ਸਮਾਣਾ ਦੇ ਪਿੰਡ ਬਦਨਪੁਰ ਦੇ ਵਿੱਚ ਇੱਕ ਸਮਾਣਾ ਇੱਕ ਮਿਸਤਰੀ ਰਿੱਕੀ ਧੀਮਾਨ ਉੱਥੇ ਕੰਮ ਕਰ ਰਿਹਾ ਸੀ, ਲੇਕਿਨ ਅਚਾਨਕ ਉੱਥੇ ਛੱਤ 'ਤੇ ਜਿਸ ਟਾਈਮ ਕੰਮ ਕਰ ਰਿਹਾ ਸੀ ਤੇ ਖੰਭੇ ਨੂੰ ਉਹਨੇ ਚੱਕਿਆ ਤਾਂ ਉਹਦੇ ਵਿੱਚ ਕਰੰਟ ਆਇਆ, ਜਿਸ ਦੇ ਨਾਲ ਉਹ ਹੇਠਾਂ ਗਿਰ ਗਿਆ ਔਰ ਉਸਕੀ ਇੱਥੇ ਹਸਪਤਾਲ ਲੈ ਕੇ ਆਏ ਤਾਂ ਉਸਕੀ ਮੌਤ ਹੋ ਗਈ ਥੀ। ਉਸ ਮਾਮਲੇ ਦੇ ਵਿੱਚ ਪੁਲਿਸ ਨੇ ਮ੍ਰਿਤਕ ਦੇ ਭਰਾ ਦੇ ਬਿਆਨ ਦਰਜ ਕਰਕੇ ਬੀਐਨਐਸ ਕੀ ਧਾਰਾ ਹੈ ਇੱਕ ਸੌ ਚੁਰਾਨਵੇਂ ਦੇ ਤਹਿਤ postmortem ਕਰਾ ਕੇ ਲਾਸ਼ ਵਾਰਸਾਂ ਨੂੰ ਸੌਂਪ ਦਿੱਤੀ ਹੈ।
ਮੇਰਾ ਮੁਕੇਸ਼ ਧੀਮਾਨ ਜੀ, ਰਿੱਕੀ ਧੀਮਾਨ ਜੀ। ਕੋਠੀ 'ਚ ਕੰਮ ਕਰਨ ਗਿਆ ਸੀ ਜੀ, ਉੱਪਰ ਲੈਣ ਤੀ ਗਿਆਰਾਂ ਹਜ਼ਾਰ ਬਦਨਪੁਰ ਜੀ। ਉੱਥੇ ਕਰੰਟ ਲੱਗ ਗਿਆ ਜੀ, ਉੱਪਰ ਲੈਣ ਤੀ ਪਾਈਪ ਚੱਕ ਰਿਹਾ ਸੀ, ਉਹ ਪਾਈਪ ਗਿਰ ਗਿਆ ਉੱਥੇ।
ਤੇ ਗਿਰ ਗਿਆ ਸੀ?
ਹਾਂ ਜੀ।
ਇਹਦਾ ਨਾਮ ਰਿੱਕੀ ਹੈ ਜੀ, ਰਿੱਕੀ ਪੁੱਤਰ ਭਾਨਚੰਦ ਤੇ ਨਿਊ ਪ੍ਰਤਾਪ ਕਲੋਨੀ ਸਮਾਣੇ ਦਾ ਰਹਿਣ ਵਾਲਾ ਹੈ। ਬਦਨਪੁਰ ਇਹ ਕਿਸੇ ਦੇ ਘਰ ਕੰਮ ਕਰਦੇ ਸੀ ਪੌੜੀ ਦਾ ਤੇ ਉੱਪਰ ਗਰਿੱਲ ਦਾ, ਪਰ ਇਹ ਥੱਲੇ ਪਾਈਪ ਪਈ ਸੀ, ਉਹ ਪਾਈਪ ਚੁੱਕਣ ਲੱਗਿਆ ਕਿਤੇ ਧਿਆਨ ਨਹੀਂ ਕੀਤਾ, ਉਹ ਪਾਈਪ ਆ ਜਿਹੜਾ ਕਰੰਟ ਦੇ ਨਾਲ ਤਾਰਾਂ ਦੇ ਨਾਲ ਲੱਗ ਗਿਆ, ਉਹਦੇ ਨਾਲ ਡੈਥ ਹੋ ਗਈ। ਇਹ ਉਹਦੇ ਭਰਾ ਦੇ ਬਿਆਨ ਤੇ ਕਾਰਵਾਈ ਕੀਤੀ ਹੈ। ਉਹਦੇ ਭਰਾ ਨੇ ਬਿਆਨ ਲਿਖਾਇਆ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਵਾਈ। ਇੱਕ ਸੌ ਚੁਰਾਨਵੇਂ ਬੀਐਨਐਸ ਤਹਿਤ, ਇੱਕ ਸੌ ਚੁਹੱਤਰ ਸੀਆਰਪੀਸੀ ਸੀ, ਹੁਣ ਇੱਕ ਸੌ ਚੁਰਾਨਵੇਂ ਬੀਐਨਐਸ ਤਹਿਤ ਉਹ ਕਾਰਵਾਈ ਕਰ ਰਹੇ ਹਾਂ, postmortem ਕਰਵਾ ਰਹੇ ਹਾਂ ਜੀ। ਬੋਡੀ ਵਾਰਸਾਂ ਦੇ ਹਵਾਲੇ postmortem ਕਰਾ ਕੇ ਹੁਣੇ ਕਰਾ ਦਿੰਦੇ ਹਾਂ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.